ਲਓ ਬਾਈ ਜੀ, ਆਪਣਾ ਪੈ ਗਿਆ ਲਾਸਟ ਯੂਰੀਆ ਚੋਏ ਵਾਲੇ ਖੇਤ, ਨਿਬੜਿਆ ਕੰਮ, ਚੱਕ ਲਈਏ ਥੈਲੇ। ਹੁਣ ਅੱਗੇ ਬਾਬੇ ਨਾਨਕ ਕੀ ਮਰਜ਼ੀ ਹੈ, ਆਪਾਂ ਆਪਕੀ ਮਿਹਨਤ ਕਰ ਰਹੇ ਹਾਂ, ਮਿਹਨਤ ਆਪਣੀ ਜਾਰੀ ਹੈ। ਦਾਣਾ ਪਾਣਾ ਬੱਲੀ ਮੈਂ ਉਹ ਸਾਰਾ ਅੱਗੇ ਬਾਬੇ ਨਾਨਕ ਕੀ ਕਿਰਪਾ ਨਾਲ ਹੋਵੇਗਾ ਸਾਰਾ ਕੁਛ। ਆਪਾਂ ਤਾਂ ਆਪਕੀ ਮਿਹਨਤ ਕਰ ਰਹੇ ਹਾਂ ਬਈ, ਮਾੜੀ ਚੰਗੀ ਇਸ ਤਰ੍ਹਾਂ ਕੀ ਹੋ ਰਹੀ ਹੈ। ਲਾਸਟ ਯੂਰੀਆ ਦਾ ਕੰਮ ਗਿਆ ਆਪਣਾ ਨਿਬੜਾ ਚ, ਲਾਸਟ ਯੂਰੀਆ ਦਾ। ਬਸ ਡੇਰੇ ਡੇਰੇ ਵਾਲਾ ਖੇਤ ਰਹਿ ਗਿਆ, ਉੱਥੇ ਵੀ ਇੱਕ ਦਿਨ ਤੱਕ ਲਾਸਟ ਯੂਰੀਆ ਪਾ ਦਿਆਂਗੇ। ਚੱਲ ਫਿਰ ਆਪਾਂ ਪਾਣੀ ਪੂਣੀ ਲਾਣ ਵਾਲਾ ਰਹਿ ਜਾਏਗਾ ਇਕੱਲਾ, ਲਾਈ ਜਾਂਗੇ ਪਾਣੀ ਹੌਲੀ ਹੌਲੀ। ਲਾਈਟਾਂ ਲੂਟਾਂ ਐਤਕੀ ਵਾਧੂ ਚੱਲ ਰਹੀਆਂ, ਦਿਨੇ ਦਿਨੇ ਪਾਣੀ ਲੱਗਾ। ਬਾਕੀ ਅੱਗੇ ਫਿਰ ਦਵਾਈਆਂ ਦਵਾਈਆਂ ਦੇਖਾਂਗੇ ਸਮਾਚਾਰ ਕਿਵੇਂ ਚੱਲੇਗਾ। ਲੈ ਸਾਰੇ ਲੱਗ ਗਏ ਝੋਲੀਆਂ ਧੋਣ। ਹੁਣ ਰਾਮੇ ਕੀ ਪਾਵਾਂਗੇ, ਫਿਰ ਰਾਮਾ ਕਾ ਮੇਰਾ ਪਾਓ। ਲੱਗ ਗਏ ਝੋਲੀਆਂ ਧੋਣ।
ਡੇਰੇ ਪਾ ਪਾਵਾਂਗੇ ਤਾਂ।
ਲਓ ਬਾਈ ਜੀ, ਆਪਣੇ ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਆ ਕਰੋ। ਇਸ ਤਰ੍ਹਾਂ ਕੀ ਆਪਾਂ ਬਿੰਗੀ ਬੌਲੀ ਵੀਡੀਓ ਪਾਵਾਂ, ਉਸ ਨੂੰ ਪਿਆਰ ਜ਼ਰੂਰ ਕਰਿਆ ਕਰੋ। ਕਿਉਂ ਐਡਿਟ ਉਡਿਟ ਜੀ ਬਾਈ ਆਪਾਂ ਨੂੰ ਕਰਨੀ ਨਹੀਂ ਆਉਂਦੀ ਹੈਗੀ। ਆਪਾਂ ਤਾਂ ਇਸ ਤਰ੍ਹਾਂ ਹੀ ਸਿੱਧੀ ਵੀਡੀਓ ਆਪਾਂ ਉਸ ਤਰ੍ਹਾਂ ਹੀ ਪਾ ਦਿਆਂ, ਵਿੱਚ ਕੋਈ ਗਾਲ ਗੂਲ ਵੀ ਨਿਕਲ ਜਾ ਬਾਈ, ਕਿਉਂ ਬਾਈ ਬੋਲੀ 'ਚ ਥੋੜ੍ਹਾ ਜਿਹਾ ਫਰਕ ਪੈ ਜਾਏ, ਉਹ ਆਪਾਂ ਨੂੰ ਬੰਦ ਬੁੰਦ ਜੀ ਗਾਲ ਗੂਲ ਕਰਨੀ ਨਹੀਂ ਆਉਂਦੀ ਮੇਰੇ ਯਾਰ। ਜ਼ੋਰ ਤਾਂ ਬਥੇਰਾ ਲਾਵਾਂ, ਪਰ ਬੰਦ ਕੋਈ ਨਹੀਂ ਹੁੰਦੀ ਹੈਗੀ। ਕਈ ਵਾਰੀ ਨਿਕਲ ਜਾਏ ਮੇਰਾ ਮਾੜੀ ਮੋਟੀ, ਹੋਰ ਕੀ ਕਰੀਏ। ਚਲੋ ਉਸਕੇ ਲਈ ਮਾਫੀ ਚਾਹਵਾਂ ਬਈ, ਮਾੜੀ ਮੋਟੀ ਨਿਕਲ ਜਾ ਕਿਤੇ ਬੋਲੀ ਮੈਂ ਮੇਰੇ ਯਾਰ, ਕਰੀਏ ਕੇ, ਮਜਬੂਰੀ ਮਾ ਨਿਕਲ ਜਾ, ਪਤਾ ਹੀ ਨਹੀਂ ਲੱਗਦਾ ਹੈਗਾ। ਚਲੋ ਉਸ ਲਈ ਆਪਾਂ ਮਾਫੀ ਮੂਫੀ ਚਾਹਵਾਂ ਜੇ ਕੋਈ ਮਾੜੀ ਮੋਟੀ ਗਾਲ ਗੂਲ ਨਿਕਲ ਜਾਏ। ਲੱਗ ਗਏ ਝੋਲੀਆਂ ਝੂਲੀਆਂ ਧੋਣ, ਚੱਲਣਾ ਮੋਟਰ ਪਾ ਬਾਈ, ਪੈਰ ਹੱਥ ਧੋਈਏ ਧੋਈਏ। ਚੰਗਾ ਸੱਜਣੋ।